ਸ਼੍ਰੀ ਹਰਮੰਦਰ ਸਾਹਿਬ ਤੋਂ ਅਗਵਾ ਹੋਈ ਬੱਚੀ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਨੇ ਕੀਤੀ ਮਾਂ ਦੇ ਹਵਾਲੇ ਇੱਕ ਛੋਟੀ ਜੀ ਬੱਚੀ ਨੂੰ ਇੱਕ ਮਹਿਲਾ ਵੱਲੋਂ ਅਗਵਾ ਕਰ ਲਿੱਤਾ ਜਾਂਦਾ ਹੈ ਅਤੇ ਉਹ ਜਦੋਂ ਉਸ ਨੂੰ ਅਗਵਾ ਕਰਕੇ ਲੈ ਕੇ ਜਾਂਦੀ ਹੈ ਤੇ ਉਸ ਦੀ ਸੀਸੀਟੀਵੀ ਵੀਡੀਓ ਵੀ ਸਾਹਮਣੇ ਆਉਂਦੀ ਹੈ ਅਤੇ ਪੁਲਿਸ ਅਧਿਕਾਰੀਆਂ ਵੱਲੋਂ ਉਸ ਮਹਿਲਾ ਨੂੰ ਵੀ ਗ੍ਰਿਫਤਾਰ ਕਰ ਲਿੱਤਾ ਹੈ ਅਤੇ ਜੋ ਅਗਵਾ ਕੀਤੀ ਬੱਚੀ ਸੀ ਉਹ ਮਾਂ ਦੇ ਹਵਾਲੇ ਕਰ ਦਿੱਤੀ ਗਈ ਹੈ ਦਿਨ ਸ਼ੁੱਕਰਵਾਰ 27 ਤਰੀਕ ਸਮਾਂ तकरीबन 10:10 ਤੇ ਵੀਡੀਓ ਜਾਰੀ ਕਰਕੇ ਇਸ ਦੀ ਜਾਣਕਾਰੀ ਸਾਂਝੀ ਕੀਤੀ ਗਈ ਆਓ ਸੁਣੋਨੇ ਆ ਜੋ ACP ਨੇ ਉਹਨਾਂ ਦਾ ਕੀ ਕਹਿਣਾ ਹੈ ਅੱਜ थाना ਕਤਵਾਲੀ ਦੀ ਚੌਂਕੀ ਗਲਿਆਰਾ ਵਿਖੇ ਸਿਰੇ 10 ਵਜੇ ਇੱਕ ਕੇਸ ਫੋੜ ਹੋਇਆ ਸੀਗਾ ਕਿ ਇੱਕ ਲੇਡੀ ਸੁਸ਼ਮਾ ਦੇਵੀ ਜੋ ਕਿ ਦਿੱਲੀ ਦੀ ਰਹਿਣ ਵਾਲੀ ਹੈ ਆਪਣੇ ਤਿੰਨ ਬੱਚਿਆਂ ਦੇ ਨਾਲ ਦਰਬਾਰ ਸਾਹਿਬ ਦਰਸ਼ਨ ਕਰਨ ਆਈ ਹੋਈ ਸੀ ਤੇ ਪਿਛਲੇ 3-4 ਦਿਨ ਤੋਂ ਗੁਰਦਵਾਰਾ ਸਾਹਿਬ ਵਿੱਚ ਠਹਿਈ ਹੋਈ ਸੀ ਅੱਜ ਸਵੇਰੇ 10 ਵਜੇ ਇੱਕ ਅਨਨੋਮ ਲੇਡੀ ਉਹਦੀ 1 ਸਾਲ ਦੀ ਬੱਚੀ ਨੂੰ ਉਥੋਂ ਰਾਂ ਦਾ ਸਰਾਂ ਦੇ ਵਿੱਚੋਂ ਅਗਵਾ ਕਰਕੇ ਲੈ ਗਈ ਜਿਸ ਤੇ ਸੂਚਨਾ ਮਿਲ ਕੇ ਤੁਰੰਤ ਕੇਸ ਸਿਚੂ ਕੀਤਾ ਗਿਆ ਤੇ ਸ੍ਰੀ ਗੋਪੀ ਸਿੰਘ ਪੁੱਲਦਰ ਮਾਨ ਜੋ ਕਮਿਸ਼ਨਰ ਪੁਲਸ ਅਮਰਸਾ ਦੀਆਂ ਖਾਸ ਹਦਾਇਤਾਂ ਤੇ ਅਤੇ ਜੀਰੀ ਵਿਸ਼ਾਲ ਜੀ ਜਿਹੜੇ ਐਡੀਐਸਪੀ ਸਿਟੀ 1 ਉਹਨਾਂ ਦੇ ਸਹਾਂਦ ਤੇ ਸਾਈ ਐਚਓ ਥਾਣਾ ਕਤਵਾਲੀ ਐਸਏਐਸ ਹਰਮਨबीर ਸਿੰਘ ਚੌਕੀਨ ਚਾਰਜ ਐਸਏਐਸ ਬਲਬੀਰ ਸਿੰਘ ਤੇ ਅਧਾਰਤ ਅੰਨ ਅਲੱਗ-ਅਲੱਗ ਟੀਮਾਂ ਤਿਆਰ ਕਰਕੇ ਬਹੁਤ ਹੀ ਮਿਹਨਤ ਕਰਦਿਆਂ ਜਿਹੜੀ ਇੱਕ ਵਾਰ ਕੀਤੀ ਬੱਚੀ ਸੀ ਉਹਨੂੰ ਬਰਾਮਦ ਕੀਤਾ ਤੇ ਜਿਹੜੇ ਇੱਕ ਲੜਕੀ ਐ ਦੋਸ਼ਨ ਜਿਹੜੀ ਸੀਗੀ ਖਲਵੰਤਕੋਹਰ ਵਾਸੀ ਪਿੰਡ ਮਹਰਾਣਾ ਹਰੀਕੇ ਹਾਲ ਭਵਾਨੀ ਹਰਿਆਣਾ ਇਹ ਦੋਸ਼ਨ ਨੂੰ ਵੀ 25 ਸਵੇਰੇ ਦੇ ਗ੍ਰਿਫਤਾਰ ਕਰਕੇ ਤੇ ਇਹ ਬਹੁਤ ਵੱਡੀ ਕਾਮਯਾਬੀ ਹਾਸਲ ਕੀਤੀ ਹੈ ਇਹਦੇ ਵਿੱਚ ਮੈਂ ਦੱਸਣਾ ਚਾਹੁੰਦਾ ਕਿ ਇਹ ਸਾਰਾ ਜਿਹੜਾ ਕੰਮ ਕੀਤਾ ਗਿਆ ਇਹ ਸਾਡੀ ਟੀਮ ਵੱਲੋਂ ਬਹੁਤ ਹੀ ਸ਼ਲਾਘਾਜੋਕ ਕੰਮ ਹੈ ਇਹਦੇ ਵਿੱਚ ਬਹੁਤ ਜ਼ਿਆਦਾ ਕਿਉਂਕਿ ਛੋਟੀ ਬੱਚੀ ਦਾ ਹੋਣ ਕਰਕੇ ਇਹ ਮਾਮਲਾ ਬਹੁਤ ਸਵੇਦਨਸੀਲ ਸੀਗਾ ਤੇ ਕਮਿਸ਼ਨਰ ਸਾਹਿਬ ਦੀ ਹਦਾਇਤਾਂ ਤੇ ਲਗ ਲਗ ਟੀਮਾਂ ਧਿਆਨ ਕਰਕੇ ਤੇਨੂੰ ਬਹੁਤ ਹੀ 3 ਘੰਟੇ ਦੇ ਵਿੱਚ ਟ੍ਰੇਸ ਕਰਕੇ ਬਹੁਤ ਵੱਡੀ ਸਫਲਤਾ ਹਾਸਲ ਕੀਤੀ ਹੈ